ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੀ ਬਣੂ? ਹੁਣ kejriwal ਕੀ ਕਰੂ? ਨਤੀਜਿਆਂ ਨਾਲੋਂ ਵੱਧ ਚਰਚਾ ਇਹ ਕਿ ਹੁਣ kejriwal ਕੀ ਪੰਜਾਬ ਆਊ? ਕੀ kejriwal ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲੂ? ਕੀ ਪੰਜਾਬ ਤੋਂ ਆਪ ਚੋਣ ਲੜੂ? ਕੀ ਪੰਜਾਬ ਹੀ ਆ ਕੇ ਬੈਠ ਜੂ? ਕੀ ਆਮ ਆਦਮੀ ਪਾਰਟੀ ਦਾ ਭੋਗ ਪੈ ਜੂ? ਕੀ ਹੋਊਗਾ? ਇਹ ਸਵਾਲ ਵੱਡੇ ਨੇ ਕਿ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਗਏ ਹੋਏ ਐਮਐਲਏਆਂ ਨੂੰ ਸਖਤ ਹਦਾਇਤ ਹੈ ਕਿ ਤੁਹਾਡਾ ਅਗਲਾ ਰਾਜਨੀਤਿਕ ਭਵਿੱਖ ਇਸ ਗੱਲ ਤੇ ਤੈਅ ਹੋਊਗਾ ਕਿ ਤੁਸੀਂ ਜਿੱਥੇ ਵੋਟਾਂ ਮੰਗਣਗੇ ਉੱਥੇ ਕਿੰਨੀਆਂ ਵੋਟਾਂ ਪਈਆਂ। ਕਿੰਨੀ ਜ਼ਰੂਰੀ ਹੈ ਆਮ ਆਦਮੀ ਪਾਰਟੀ ਲਈ ਜਾਂ ਦੇਸ਼ ਹਿੱਤ ਲਈ, ਸੂਬੇ ਦੇ ਹਿੱਤ ਲਈ, ਤੁਸੀਂ ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਪੰਜਾਬ ਦੀ ਕੈਬਨਿਟ ਬੈਠਕ ਜਿਹੜੀ ਦੋ ਵਾਰ ਬਦਲੀ, ਹੁਣ ਤੀਜੀ ਵਾਰ ਵੀ ਅੱਗੇ ਪੈ ਗਈ। ਪੰਜਾਬ ਦੇ ਵਿੱਚੋਂ ਹੁਣ ਦਿੱਲੀ ਮਾਡਲ ਦੀ ਸਫਾਈ ਹੋ ਜਾਏਗੀ ਕਿ ਦਿੱਲੀ ਮਾਡਲ ਜਿਹੜਾ ਜ਼ੋਰ ਸ਼ੋਰ ਨਾਲ ਗੁਜਰਾਤ ਤੱਕ ਵੀ ਪ੍ਰਚਾਰਿਆ, ਗੋਆ ਤੱਕ ਵੀ ਪ੍ਰਚਾਰਿਆ, ਹਿਮਾਚਲ 'ਚ ਵੀ ਲੈ ਗਏ ਸੀ, ਪਰ ਪੰਜਾਬ 'ਚੋਂ ਪ੍ਰਵਾਨ ਚੜ੍ਹ ਗਿਆ ਸੀ। ਤੇ ਪ੍ਰਵਾਨ ਚੜ੍ਹਿਆ ਦਿੱਲੀ ਮਾਡਲ ਹੁਣ ਇਕੱਠਾ ਕਰਕੇ ਅੰਦਰ ਰੱਖ ਲਿਆ ਜਾਊਗਾ ਤੇ ਕੀ ਪੰਜਾਬ ਨੂੰ ਪੰਜਾਬ ਵਾਂਗ ਟੈਕਲ ਕਰਕੇ ਚਲਾਉਣ ਦਾ ਦਮ ਦਿਖਾਉਣਗੇ ਮੁੱਖ ਮੰਤਰੀ ਸਾਹਿਬ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਦਿੱਲੀ ਦੇ ਚੋਣ ਨਤੀਜੇ, ਦਿੱਲੀ ਦੇ ਚੋਣ ਨਤੀਜਿਆਂ ਦੀ ਚਰਚਾ ਦੇਸ਼ ਭਰ 'ਚ, ਪਰ ਪੰਜਾਬ 'ਚ ਚਰਚਾ ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੀ ਬਣੂ, ਹੁਣ kejriwal ਕੀ ਕਰੂ? ਨਤੀਜਿਆਂ ਨਾਲੋਂ ਵੱਧ ਚਰਚਾ ਇਹ ਕਿ ਹੁਣ kejriwal ਕੀ ਪੰਜਾਬ ਆਊ? ਕੀ kejriwal ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲੂ? ਕੀ ਪੰਜਾਬ ਤੋਂ ਆਪ ਚੋਣ ਲੜੂ? ਕੀ ਪੰਜਾਬ ਹੀ ਆ ਕੇ ਬੈਠ ਜੂ? ਕੀ ਆਮ ਆਦਮੀ ਪਾਰਟੀ ਦਾ ਭੋਗ ਪੈ ਜੂ? ਕੀ ਹੋਊਗਾ? ਇਹ ਸਵਾਲ ਵੱਡੇ ਨੇ। ਚਲੋ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਉਹ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਅਜੇ ਵੀ ਢੰਗ ਤਰੀਕਾ ਆਮ ਆਦਮੀ ਪਾਰਟੀ ਦੀ ਸੁਪਰੀਮ ਕਮੇਟੀ ਨੇ, ਸੁਪਰੀਮੋ ਨੇ, ਖੁਦ ਅਰਵਿੰਦ kejriwal ਨੇ ਨਹੀਂ ਬਦਲਿਆ। ਦਿੱਲੀ ਚੋਣਾਂ ਹਾਰਨ ਤੋਂ ਬਾਅਦ ਵੀ ਅਰਵਿੰਦ kejriwal ਨੇ ਸਮੁੱਚੀ ਪੰਜਾਬ ਸਰਕਾਰ ਨੂੰ ਸਣੇ ਆਪਣੀ ਪਾਰਟੀ ਦੇ ਐਮਐਲਏ ਨੂੰ ਦਿੱਲੀ ਤਲਬ ਕਰ ਲਿਆ। ਮੈਂ ਆਪਣੇ ਪ੍ਰੋਗਰਾਮਾਂ ਦੇ ਮਾਧਿਅਮ ਰਾਹੀਂ ਬਾਰ-ਬਾਰ ਇਹ ਸਵਾਲ ਚੁੱਕਦਾ ਰਿਹਾ ਕਿ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਗਏ ਹੋਏ ਐਮਐਲਏਆਂ ਨੂੰ ਸਖਤ ਹਦਾਇਤ ਹੈ ਕਿ ਤੁਹਾਡਾ ਅਗਲਾ ਰਾਜਨੀਤਿਕ ਭਵਿੱਖ ਇਸ ਗੱਲ ਤੇ ਤੈਅ ਹੋਊਗਾ ਕਿ ਤੁਸੀਂ ਜਿੱਥੇ ਵੋਟਾਂ ਮੰਗਣਗੇ ਉੱਥੇ ਕਿੰਨੀਆਂ ਵੋਟਾਂ ਪਈਆਂ, ਜਿੱਤ ਹਾਰ ਦੇ ਹਵਾਲੇ ਨਾਲ ਤੁਹਾਡੀ ਟਿਕਟ ਤੈਅ ਹੋਊਗੀ। ਕੀ ਹੁਣ ਉਹਦੀ ਸਮੀਖਿਆ ਕਰਨੀ ਹੈ ਜਾਂ ਦਿੱਲੀ ਹਾਰ ਦੀ ਸਮੀਖਿਆ ਕਰਨੀ ਹੈ? ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ ਸਣੇ ਮੁੱਖ ਮੰਤਰੀ ਦਿੱਲੀ ਬੁਲਾ ਲਿਆ ਗਿਆ।
ਦਿੱਲੀ ਵਾਲੀ ਬੈਠਕ ਕਿੰਨੀ ਜ਼ਰੂਰੀ ਹੈ, ਕਿੰਨੀ ਜ਼ਰੂਰੀ ਹੈ ਆਮ ਆਦਮੀ ਪਾਰਟੀ ਲਈ ਜਾਂ ਦੇਸ਼ ਹਿੱਤ ਲਈ, ਸੂਬੇ ਦੇ ਹਿੱਤ ਲਈ, ਤੁਸੀਂ ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਪੰਜਾਬ ਦੀ ਕੈਬਨਿਟ ਬੈਠਕ ਜਿਹੜੀ ਦੋ ਵਾਰ ਬਦਲੀ, ਹੁਣ ਤੀਜੀ ਵਾਰ ਵੀ ਅੱਗੇ ਪੈ ਗਈ। ਪਹਿਲਾਂ ਦਿੱਲੀ 'ਚ ਵੋਟਾਂ ਪੈਣ ਤੋਂ ਬਾਅਦ ਰੱਖੀ ਜਾ ਰਹੀ ਸੀ ਕਿ 7 ਤਰੀਕ ਨੂੰ ਰੱਖ ਲਓ, ਫਿਰ ਉਹ 10 ਤਰੀਕ ਹੋ ਗਈ। ਹੁਣ 10 ਤਰੀਕ ਦੀ ਬਜਾਏ ਵੀ ਮਤਲਬ ਕਿ ਦਿੱਲੀ 11 ਤਰੀਕ ਹੋ ਗਈ, ਫਿਰ ਉਹ ਵੀ ਬਦਲਤੀ, ਹੁਣ 13 ਤਰੀਕ ਨੂੰ ਹੋਏਗੀ ਕੈਬਨਿਟ ਬੈਠਕ। ਸੋ ਜਿਹੜੀ ਬੈਠਕ ਪਹਿਲਾਂ ਮਤਲਬ 10 ਫਰਵਰੀ ਦੇ ਹਵਾਲੇ ਨਾਲ ਸੀਗੀ ਕਿ ਹਾਂ ਆਪਾਂ ਤਰੀਕ ਬਦਲ ਕੇ ਅੱਗੇ ਰੱਖ ਲਈਏ, ਉਹ ਹੁਣ ਦਿੱਲੀ ਹੋਣੀ ਹੈ 11 ਤਰੀਕ ਨੂੰ ਆਮ ਆਦਮੀ ਪਾਰਟੀ ਦੀ ਬੈਠਕ। ਸੋ ਇਸ ਲਈ ਫਿਰ ਕਹਿੰਦੇ ਕੈਬਨਿਟ ਦੀ ਬੈਠਕ ਅੱਗੇ ਪਾ ਦਿੰਦੇ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਆਂ ਨੂੰ ਸਵੇਰੇ ਦਿੱਲੀ ਸੱਦ ਲਿਆ kejriwal ਜੀ ਨੇ। ਸੱਦਿਆ ਕਿੱਥੇ ਹੈ ਜੀ? ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ। ਸੋ ਇਸ ਲਈ ਕਪੂਰਥਲਾ ਹਾਊਸ ਦੇ ਵਿੱਚ ਸਵੇਰੇ ਬਕਾਇਦਾ ਤੌਰ ਤੇ ਕਹਿੰਦੇ ਬੈਠਕ ਹੋਣੀ ਹੈ। ਸੋ ਉਹਦੇ ਵਿੱਚ ਇਹ ਚਰਚਾ ਹੋਣੀ ਹੈ ਕਿ ਜੀ ਸਾਡੀ ਹਾਰ ਜਿੱਤ ਦਾ ਮਸਲਾ ਕੀ ਬਣਿਆ। ਪੰਜਾਬ ਦਾ ਕਪੂਰਥਲਾ ਹਾਊਸ ਹੈ, ਉਸ ਕਪੂਰਥਲਾ ਹਾਊਸ ਦੇ ਵਿੱਚ ਪਹਿਲਾਂ ਤੋਂ ਹੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਟੀਮ ਦਾ ਕਬਜ਼ਾ ਰਿਹਾ, ਪੰਜਾਬ ਭਵਨ ਦੇ ਉੱਤੇ ਵੀ, ਨਾਭਾ ਹਾਊਸ ਦੇ ਉੱਤੇ ਵੀ। ਸੋ ਹੁਣ ਉਸੇ ਵਿੱਚ ਬੈਠਕ ਸੱਦੀ ਹੈ kejriwal ਜੀ ਹੋਰਾਂ ਨੇ। ਸੋ ਇੱਕ ਵਾਰ ਫੇਰ ਉਲਟੇ ਬਾਂਸ ਬਰੇਲੀ ਵਾਲਾ ਕੰਮ ਹੈ। ਚੰਗਾ ਹੁੰਦਾ kejriwal ਜੀ, ਤੁਸੀਂ ਦਿੱਲੀ ਦੀ ਹਾਰ ਤੋਂ ਬਾਅਦ ਜੇਕਰ ਪਾਰਟੀ ਦੀ ਬੈਠਕ ਕਰਨੀ ਵੀ ਸੀ, ਪਾਰਟੀ ਸੁਪਰੀਮੋ ਵਜੋਂ ਤੁਸੀਂ ਬੈਠਕ ਲੈਣੀ ਵੀ ਸੀ, ਤਾਂ ਤੁਸੀਂ ਪੰਜਾਬ ਆ ਜਾਂਦੇ। ਤੁਹਾਡੇ ਨਾਲ ਜੇ ਦੋ ਚਾਰ ਲੀਡਰਾਂ ਨੇ ਆਉਣਾ, ਸੰਦੀਪ ਪਾਠਕ ਨੇ ਆਉਣਾ, ਰਾਘਵ ਚੱਢਾ ਨੇ ਆਉਣਾ, ਮਨੀਸ਼ ਸਿਸੋਦੀਆ ਨੇ ਆਉਣਾ, ਸੰਜੇ ਸਿੰਘ ਨੇ ਆਉਣਾ, ਜਿਹਨੇ ਵੀ ਆਉਣਾ, 5 ਬੰਦੇ 10 ਬੰਦੇ, ਤੁਹਾਡਾ ਦਿੱਲੀੋਂ ਆਉਣਾ ਆਸਾਨ ਸੀ ਜਾਂ ਇੱਥੋਂ 92 ਐਮਐਲਏਆਂ ਦਾ ਸਣੇ ਸਿਕਿਉਰਿਟੀ, ਸਣੇ ਲਾਲ ਲਸ਼ਕਰ, ਸਾਰਾ ਕੁਝ, ਜੇ ਮੁੱਖ ਮੰਤਰੀ ਤਾਂ 40-42 ਗੱਡੀਆਂ ਦਾ ਉਹ ਕਾਫਲਾ ਜਾਂ ਚੌਪਰ ਰਾਹੀਂ ਜਾਣਾ, ਫਿਰ ਉੱਥੇ ਇੰਨਾ ਹੀ ਅਮਲਾ ਫਲਾ, ਉਹ ਪੈਦਲ ਜਾਂਦਾ ਗੱਡੀ ਰਾਹੀਂ, ਇਹ ਜਹਾਜ਼ ਰਾਹੀਂ ਜਾਂਦੇ ਨੇ, ਉਹ ਸਾਰਾ ਕੁਝ, ਸਮਾਂ ਵੀ ਤੇ ਪੈਸਾ ਵੀ, ਕਿੰਨੀ ਬਰਬਾਦੀ ਹੈ ਜੀ ਇਹ। ਉਹ ਕਹਿੰਦੇ ਅਸੀਂ ਆਮ ਆਦਮੀ। ਆਹੀ ਗਲਤੀਆਂ ਨੇ, ਆਹੀ ਨਲਾਇਕੀਆਂ ਨੇ, ਇਹ ਨਤੀਜੇ ਸਾਹਮਣੇ ਲਿਆਂਦੇ ਆ। ਸੋ ਬਿਲਕੁਲ ਜੀ, ਸਵੇਰੇ 11 ਫਰਵਰੀ ਨੂੰ 11 ਵਜੇ ਦਿੱਲੀ ਦੇ ਕਪੂਰਥਲਾ ਭਵਨ ਦੇ ਵਿੱਚ ਬਕਾਇਦਾ ਤੌਰ ਤੇ ਅਰਵਿੰਦ kejriwal ਨੇ ਪੰਜਾਬ ਦੇ ਸਾਰੇ ਐਮਐਲਏ ਨੂੰ ਸੱਦ ਲਿਆ ਔਰ ਇਸੇ ਨੂੰ ਧਿਆਨ ਚ ਰੱਖਦਿਆਂ ਹੋਇਆਂ ਜਿਹੜੀ ਅੱਜ 10 ਫਰਵਰੀ ਵਾਲੀ ਬੈਠਕ ਸੀਗੀ ਕੈਬਨਿਟ ਦੀ, ਉਹ ਹੁਣ 13 ਫਰਵਰੀ ਤੇ ਚਲੀ ਗਈ। ਸੋ ਹੋ ਸਕਦਾ ਬੈਠਕ ਦੇ ਹਵਾਲੇ ਨਾਲ ਵੀ ਕੋਈ ਸੁਨੇਹਾ ਦੇਣਾ ਹੋਵੇ ਕਿ ਭਾਈ ਕੈਬਨਿਟ 'ਚ ਹੁਣ ਐਂ ਕਰੋ, ਉਹ ਕਰੋ, ਕੀ ਕੋਈ ਵੱਡਾ ਰੱਦੋ ਬਦਲ ਦੀ ਤਿਆਰੀ ਤਾਂ ਨਹੀਂ? ਕਿਉਂਕਿ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਨੇ ਕਿ ਦਿੱਲੀ ਦੇ ਵਿੱਚ ਆਖਰੀ ਚੋਣ ਪ੍ਰਚਾਰ ਦੇ ਹਫ਼ਤਾ ਖੰਡ ਮੁੱਖ ਮੰਤਰੀ ਭਗਵੰਤ ਮਾਨ ਤੇ kejriwal ਆਹਮੋ ਸਾਹਮਣੇ ਵੀ ਨਹੀਂ ਹੋਏ। ਕਪੂਰਥਲਾ ਹਾਊਸ ਜਿਹੜੀਆਂ ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਉਹ 'ਚ ਭਗਵੰਤ ਮਾਨ ਨੂੰ ਵੀ ਦੂਰ ਰੱਖਿਆ ਗਿਆ ਨੀਤੀ ਘਾੜੇ ਵਾਲੀਆਂ ਬੈਠਕਾਂ 'ਚੋਂ, ਜਦੋਂ ਕਿ ਕਪੂਰਥਲਾ ਹਾਊਸ ਹੀ ਮੁੱਖ ਮੰਤਰੀ ਦਾ ਨਿਵਾਸ ਸਥਾਨ ਸੀਗਾ। ਇਹ ਪਹਿਲੂ ਨੇ। ਚਲੋ, ਇਹਨਾਂ ਤੱਥਾਂ ਦੇ ਹਵਾਲੇ ਨਾਲ ਇਹ ਗੱਲ ਸਪਸ਼ਟ ਹੋ ਗਈ ਕਿ ਇੱਕ ਵਾਰ ਫਿਰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਦਿੱਲੀ ਤਲਬ ਕਰ ਲਿਆ ਜੀ।
ਪਰ ਪੰਜਾਬ ਦੇ ਵਿੱਚੋਂ ਹੁਣ ਦਿੱਲੀ ਮਾਡਲ ਦੀ ਸਫਾਈ ਹੋ ਜਾਏਗੀ। ਆਮ ਆਦਮੀ ਪਾਰਟੀ ਦਿੱਲੀ 'ਚ 2013 'ਚ ਜਿੱਤੀ, ਫਿਰ congress ਦੇ ਸਹਿਯੋਗ ਨਾਲ ਸਰਕਾਰ ਬਣਾ ਲਈ, ਫਿਰ ਦੁਬਾਰਾ ਚੋਣਾਂ ਹੋ ਗਈਆਂ, ਫਿਰ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਆ ਗਏ 17 ਚੋਂ 67 ਸੀਟਾਂ ਹੈ। ਫਿਰ 15 ਤੋਂ ਬਾਅਦ ਫਿਰ 20 ਚ ਚੋਣਾਂ ਹੋ ਗਈਆਂ, ਫਿਰ 62 ਸੀਟਾਂ ਜਿੱਤ ਕੇ ਆ ਗਏ। ਸੋ ਲਗਾਤਾਰ ਅਰਵਿੰਦ kejriwal ਲਗਭਗ ਸੱਤਾ 'ਚ ਰਹੇ, ਕਿਉਂਕਿ 2011 'ਚ ਭ੍ਰਸ਼ਟਾਚਾਰ ਵਿਰੋਧੀ ਅੰਦੋਲਨ 'ਚੋਂ ਇਹ ਪਾਰਟੀ 2012 'ਚ ਜੰਮਦੀ ਆ। ਅੰਦੋਲਨ 11 'ਚ ਹੁੰਦਾ, 12 'ਚ ਪਾਰਟੀ ਜਨਮ ਲੈ ਲੈਂਦੀ ਹੈ ਤੇ 13 ਦੇ ਵਿੱਚ ਮਤਲਬ ਕਿ ਸੱਤਾ ਸੁੱਖ ਸ਼ੁਰੂ ਹੋ ਜਾਂਦਾ। ਸੋ ਲਗਭਗ ਪਾਰਟੀ ਬਣਨ ਤੋਂ ਲੈ ਕੇ ਆ ਨਤੀਜੇ ਵਾਲੀ 8 ਫਰਵਰੀ ਤੱਕ kejriwal ਜੀ ਸੱਤਾ 'ਚ ਰਹੇ ਨੇ ਲਗਭਗ, ਜੇ ਸ਼ੁਰੂ ਵਾਲਾ ਇੱਕ ਸਾਲ ਛੱਡ ਵੀ ਦਈਏ, ਤੇ ਹੁਣ ਉਹ ਸੱਤਾ ਤੋਂ ਬਾਹਰ ਨੇ, ਪਰ ਸੱਤਾ ਵਾਲਾ ਨਸ਼ਾ ਅਜੇ ਉਤਰਿਆ ਨਹੀਂ ਹੈ। ਸੋ ਇਸੇ ਚੋਂ ਹੁਣ ਸਵਾਲ ਇਹ ਹੈ ਕਿ ਜਿਹੜਾ ਦਿੱਲੀ ਮਾਡਲ ਤੁਸੀਂ ਪੰਜਾਬ ਵਰਗੇ ਸੂਬੇ 'ਚ ਇੱਕ ਸ਼ਹਿਰ ਦਾ ਮਾਡਲ ਲਿਆ ਕੇ ਵੇਚਿਆ ਸੀ, ਹੁਣ ਉਹ ਮਾਡਲ ਵਾਲਾ ਸਾਰੇ ਉਹ ਖੋਲ ਕੇ ਨਟ ਨੁੱਟ ਜੇ ਉਹਦੇ ਉਹ ਡੱਬਾ ਅੰਦਰ ਰੱਖ ਦਿੱਤਾ ਜਾਊਗਾ। ਹਰ ਸਮਾਗਮ 'ਚ kejriwal ਜੀ ਮੁੱਖ ਮਹਿਮਾਨ, ਕੀ ਤਖਤੀਆਂ ਲੱਗਦੀਆਂ ਸੀ, ਕੀ ਬੋਰਡ ਲੱਗਦੇ ਸੀ, ਕੀ ਬੈਨਰ ਲੱਗਦੇ ਸੀ, ਕੀ ਪੱਥਰ ਲੱਗਦੇ ਸੀ, ਸਭ ਥਾਂ kejriwal ਜੀ ਮੁੱਖ ਮਹਿਮਾਨ। ਹੁਣ ਉਹ ਮੁੱਖ ਮਹਿਮਾਨੀ ਵਾਲੀ ਫੱਟੀ ਪੋਚੀ ਜਾਊਗੀ। ਕੀ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਕੈਬਨਿਟ ਹੁਣ ਦਿੱਲੀ ਦੇ ਨਤੀਜਿਆਂ ਤੋਂ ਸਬਕ ਸਿੱਖਦਿਆਂ ਹੋਇਆਂ ਕੀ ਆਪ ਮੁਹਾਰੇ ਖੁਦ ਮੁਖਤਿਆਰੀ ਨਾਲ ਪੰਜਾਬ ਚਲਾਉਣ ਦੀ ਪਹਿਲ ਕਦਮੀ ਕਰਨਗੇ? ਦੂਸਰੇ ਪਾਸੇ ਕੀ kejriwal ਨੂੰ ਇਹ ਸਮਝ ਆਏਗੀ ਕਿ ਚੁਣੇ ਨੁਮਾਇੰਦਿਆਂ ਨੂੰ ਉਹਨਾਂ ਦਾ ਹੱਕ ਹੁਕੂਕ, ਠੀਕ ਹੈ ਤੁਸੀਂ ਮੰਤਰੀ ਸ਼ਮੰਤਰੀ ਛਮਾਹੀ ਤਮਾਹੀ ਜਿਵੇਂ ਬਾਕੀ ਪਾਰਟੀਆਂ ਦੀ ਹਾਈ ਕਮਾਂਡਾਂ ਨੇ ਉਹ ਵੀ ਕੰਟਰੋਲ ਕਰਦੀਆਂ ਹੀ ਨੇ, ਪਰ ਇੰਨਾ ਨਹੀਂ ਹੁੰਦਾ ਕਿ ਛਿੱਕ ਮਾਰਨੀ ਵੀ ਪੁੱਛ ਕੇ, ਬਿਆਨ ਦੇਣਾ ਵੀ ਪੁੱਛ ਕੇ, ਅਖਬਾਰ ਦੀ ਖਬਰ ਲਵਾਉਣੀ ਵੀ ਪੁੱਛ ਕੇ, ਟਵੀਟ ਚੜਾਉਣਾ ਵੀ ਪੁੱਛ ਕੇ, ਫੇਸਬੁੱਕ ਤੇ ਲਾਈਵ ਵੀ ਹੋਣਾ ਪੁੱਛ ਕੇ, ਸਮਾਗਮ 'ਚ ਜਾਣਾ ਤਾਂ ਵੀ ਪੁੱਛ ਕੇ। ਐਦਾਂ ਨਹੀਂ ਹੁੰਦਾ ਜਨਾਬ, ਇਹ ਲੋਕਤੰਤਰਕ ਸਿਸਟਮ ਨਹੀਂ ਹੈ। ਸੋ ਦਿੱਲੀ ਮਾਡਲ ਤੇ ਦਿੱਲੀ ਵਾਲੀਆਂ ਨੀਤੀਆਂ ਕੀ ਪੰਜਾਬ ਤੇ ਅਜੇ ਵੀ ਲਾਗੂ ਰਹਿਣਗੀਆਂ? ਇਹ ਅੱਜ ਪੰਜਾਬ ਦੇ ਹਰ ਵਾਸੀ ਦਾ ਸਵਾਲ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਸ਼ਾਮਲ ਨੇ। ਇਹ ਸਿਆਸੀ ਗਲਿਆਰਿਆਂ ਚੋਂ ਹੀ ਨਿਕਲੀ ਖਬਰ ਹੈ ਨਾ ਕਿ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਲੀਡਰਾਂ ਨੇ ਵੀ ਖੁਸ਼ੀ ਮਨਾਈ। ਇਹ ਖਬਰ, ਇਹਦਾ ਮਤਲਬ ਅੰਦਰ ਉਹ ਦਬੇ ਘੁਟੇ ਘੁਟਨ ਤਾਂ ਮਹਿਸੂਸ ਕਰਦੇ ਆ, ਪਰ ਅਹੁਦਿਆਂ ਦੀ ਲਾਲਸਾ, ਕੁਰਸੀਆਂ ਦੀ ਭੁੱਖ ਉਹਨਾਂ ਨੂੰ ਅਜੇ ਛੱਡਣ ਜੋਗਾ ਜਾਂ ਦਮ ਦਿਖਾਉਣ ਜੋਗਾ ਜਾਂ ਪੰਜਾਬ ਦੇ ਹੱਕ ਨਾਲ ਖੜਨ ਜੋਗਾ ਨਹੀਂ ਕਰ ਰਹੀ। ਸੋ ਹੁਣ ਇੱਕ ਚਰਚਾ ਇਹ ਹੈ ਕਿ ਦਿੱਲੀ ਮਾਡਲ ਜਿਹੜਾ ਜ਼ੋਰ ਸ਼ੋਰ ਨਾਲ ਗੁਜਰਾਤ ਤੱਕ ਵੀ ਪ੍ਰਚਾਰਿਆ, ਗੋਆ ਤੱਕ ਵੀ ਪ੍ਰਚਾਰਿਆ, ਹਿਮਾਚਲ 'ਚ ਵੀ ਲੈ ਗਏ ਸੀ, ਪਰ ਪੰਜਾਬ 'ਚੋਂ ਪ੍ਰਵਾਨ ਚੜ੍ਹ ਗਿਆ ਸੀ।
ਤੇ ਪ੍ਰਵਾਨ ਚੜਿਆ ਦਿੱਲੀ ਮਾਡਲ ਹੁਣ ਇਕੱਠਾ ਕਰਕੇ ਅੰਦਰ ਰੱਖ ਲਿਆ ਜਾਊਗਾ, ਤੇ ਕੀ ਪੰਜਾਬ ਨੂੰ ਪੰਜਾਬ ਵਾਂਗ ਟੈਕਲ ਕਰਕੇ ਚਲਾਉਣ ਦਾ ਦਮ ਦਿਖਾਉਣਗੇ ਮੁੱਖ ਮੰਤਰੀ ਸਾਹਿਬ? ਕੀ ਉਹਨਾਂ ਦੀ ਕੈਬਨਿਟ ਇਹ ਦਮ ਦਿਖਾਊਗੀ? ਇਹ ਵੱਡਾ ਸਵਾਲ ਅੱਜ ਖੜਾ ਹੋ ਗਿਆ। ਠੀਕ ਹੈ, ਬੈਠਕ ਹੈ ਤਾਂ ਉਹ 'ਚ ਹਾਰ ਦਾ ਮੁਲਾਂਕਣ ਹੋਊਗਾ, ਅਸੀਂ ਨਹੀਂ ਕਹਿੰਦੇ ਕਿ, ਕਿਉਂਕਿ ਦਿੱਲੀ ਦੇ 22 MLA ਨਾਲ ਅਰਵਿੰਦ kejriwal ਬੈਠਕ ਕਰ ਚੁੱਕੇ ਨੇ ਤੇ kejriwal ਹੋਰਾਂ ਕੋਲ ਅਜੇ ਵੀ ਇਹ ਡਰ ਹੈ, ਜਦੋਂ ਕਿ ਬਹੁਮਤ ਲੈ ਗਈ bjp ਸਿੱਧਾ ਸਪਸ਼ਟ, kejriwal ਨੂੰ ਅਜੇ ਵੀ ਡਰ ਹੈ ਕਿ ਮੇਰੇ 22 MLA ਜ਼ਿਆਦਾਤਰ bjp ਨਾਲ ਨਾ ਚਲੇ ਜਾਣ। ਇੱਥੋਂ ਤੱਕ ਕਿ ਕੁਝ ਦੇ congress ਜਾਣ ਦੀਆਂ ਵੀ ਚਰਚਾਵਾਂ ਤੁਰ ਪਈਆਂ ਕਿ kejriwal ਤੋਂ ਦੂਰ ਜਾ ਸਕਦੇ ਨੇ, ਉਹਨਾਂ ਨੂੰ ਰੱਖ ਪਾਉਣਗੇ ਨਾਲ। ਇਸ ਪਹਿਲੂ ਦੇ ਉੱਤੇ ਜਿੱਥੇ ਮੰਥਨ ਹੈ, ਉੱਥੇ ਪੰਜਾਬ ਦਾ ਪਹਿਲੂ ਹੁਣ ਇਸ ਗੱਲੋਂ ਵੱਡਾ ਹੈ ਕਿ ਪੰਜਾਬ ਨੂੰ aamadmiparty ਦੀ ਕਿਹੜੀ ਲੀਡਰਸ਼ਿਪ ਚਲਾਏਗੀ? ਕੀ ਅਜੇ ਵੀ ਦਿੱਲੀ ਵਾਲੇ ਕਦੇ ਰਾਘਵ ਚੱਢਾ, ਕਦੇ ਦੁਰਗੇਸ਼ ਪਾਠਕ, ਕਦੇ ਸੰਦੀਪ ਪਾਠਕ, ਕਦੇ ਖੁਦ kejriwal, ਹੈ ਨਾ, ਤੇ ਇੱਕ ਪਾਸੇ ਸੰਵਿਧਾਨਕ ਤੌਰ ਤੇ ਅਹੁਦੇ ਤੇ ਮੁੱਖ ਮੰਤਰੀ bhagwantmann। ਸੋ ਅਫਸਰਸ਼ਾਹੀ ਕਈ ਥਾਵਾਂ ਤੇ ਵੰਡੀ ਵੀ ਹੈ ਤੇ ਕਈ ਥਾਵਾਂ ਤੇ ਵੰਡਣ ਦਾ ਕਈ ਵਾਰ ਅਫਸਰਸ਼ਾਹੀ ਫਾਇਦਾ ਵੀ ਚੁੱਕ ਰਹੀ ਹੈ। ਤੇ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਵਾਲਾ ਮੁੱਦਾ, ਨਸ਼ੇ ਵਾਲਾ ਮੁੱਦਾ, ਕਿਸਾਨੀ ਵਾਲਾ ਮੁੱਦਾ, ਮਜ਼ਦੂਰੀ ਵਾਲਾ ਮੁੱਦਾ, ਨੌਕਰੀ ਪੇਸ਼ੇ ਵਾਲਾ ਮੁੱਦਾ, ਕੱਚਿਆਂ ਨੂੰ ਪੱਕੇ ਕਰਨ ਵਾਲਾ ਮੁੱਦਾ, ਸਾਰੇ ਮੁੱਦੇ ਜਿਉਂ ਦੇ ਤਿਉਂ ਖੜੇ ਨੇ ਜਿਹਦੇ ਦਮ ਤੇ aamadmiparty ਸਰਕਾਰ ਚ ਆਈ ਸੀ। ਸੋ ਹੁਣ ਉਹਨਾਂ ਮੁੱਦਿਆਂ ਨੂੰ ਅਗਲੇ 2-2.5 ਸਾਲ ਜਿਹੜੇ ਬਚੇ ਨੇ, ਕੀ ਉਹਨਾਂ 'ਚ aamadmiparty address ਕਰ ਪਾਊਗੀ? ਹੁਣ ਤਾਂ ਰਹਿ ਕੀ ਗਿਆ, 25 ਤੇ 26 ਹੋ ਰਹਿ ਗਿਆ, 27 'ਚ ਤਾਂ ਵੋਟਾਂ ਆ ਜਾਣੀਆਂ। ਸੋ ਆਹ 2 ਸਾਲ ਕੀ kejriwal ਜੀ ਦਿੱਲੀ 'ਚ aamadmiparty ਦੀ ਪੰਜਾਬ ਦੀ ਲੀਡਰਸ਼ਿਪ ਨਾਲ ਬੈਠਕ ਕਰਦਿਆਂ ਪੰਜਾਬ ਨੂੰ ਵਿਚਾਰਨਗੇ ਜਾਂ ਦਿੱਲੀ ਦੀ ਹਾਰ ਦਾ ਠਿੱਕਰਾ ਇਹਨਾਂ ਦੇ ਸਿਰ ਭੰਨਣਗੇ? ਉਹਦੇ ਰਾਹੀਂ ਪੰਜਾਬ ਦੀ ਕੈਬਨਿਟ ਤੋਂ ਲੈ ਕੇ ਮੁੱਖ ਮੰਤਰੀ ਤੱਕ ਫੇਰ ਬਦਲ ਦਾ ਕੁਝ ਹੋਊਗਾ, ਇਸ ਦੇ ਉੱਤੇ ਅੱਜ ਨਜ਼ਰ ਰਹਿਣੀ ਹੈ। ਕਿਉਂਕਿ ਅੱਜ ਸਾਰੇ ਇਹੀ ਕਨਸੋਆਂ ਲੈ ਰਹੇ ਨੇ ਕਿ ਦਿੱਲੀ ਕੱਲ ਨੂੰ ਕੀ ਹੋਏਗਾ। ਚਲੋ ਦਿੱਲੀ ਜੋ ਵੀ ਹੋਏਗਾ ਪਤਾ ਲੱਗ ਜਾਏਗਾ, ਕਿਉਂਕਿ ਸਵੇਰ ਦੂਰ ਨਹੀਂ ਆ, ਸਵੇਰ ਨੂੰ ਦਿੱਲੀ ਦੇ ਵਿੱਚ ਹੋ ਜਾਣਾ ਜੋ ਹੋਣਾ। ਪਰ bjp ਦੇ ਘਰੇ ਕੀ ਹੋ ਰਿਹਾ? ਕੀ bjp ਪੰਜਾਬ ਆ ਰਹੀ ਹੈ? ਕੀ ਦਿੱਲੀ ਤੋਂ ਬਾਅਦ ਅਗਲਾ ਨਿਸ਼ਾਨਾ bjp ਦਾ ਪੰਜਾਬ ਹੈ? ਜੀ ਹਾਂ, ਪੰਜਾਬ ਦੇ ਵਿੱਚ ਭਾਜਪਾ ਦਾ ਵਰਕਰ ਅੱਜ ਉਤਸ਼ਾਹਤ ਮਹਿਸੂਸ ਕਰ ਰਿਹਾ। ਜਿਹੜਾ ਵਰਕਰ ਇਸ ਗੱਲੋਂ ਭਾਜਪਾ ਦਾ ਨਾਰਾਜ਼ ਸੀ ਕਿ ਵੀ ਸਾਡੇ ਸਿਰ ਤੇ ਕਾਂਗਰਸੀ ਬਿਠਾਤੇ, ਸਾਡੇ ਸਿਰ ਤੇ ਅਕਾਲੀ ਬਿਠਾਤੇ, ਦਿੱਲੀ ਦੀ ਭਾਜਪਾ ਦੀ ਜਿੱਤ ਤੋਂ ਬਾਅਦ ਉਹ 'ਚ ਵੀ ਥੋੜਾ ਜਿਹਾ ਕਰੰਟ ਦੌੜਦਾ ਦੇਖਿਆ ਗਿਆ। ਤੇ ਭਾਰਤੀ ਜਨਤਾ ਪਾਰਟੀ ਜਿਵੇਂ ਪਿਛਲੇ ਦਿਨੀ ਉਹਨਾਂ ਦੀ ਪੂਰੀ ਲੀਡਰਸ਼ਿਪ, ਕੀ ਅਮਿਤ ਸ਼ਾਹ ਤੇ ਕੀ ਪ੍ਰਧਾਨ ਮੰਤਰੀ ਨਰਿੰਦਰ modi ਦੁਬਾਰਾ suniljakhar ਦੇ ਭਤੀਜੇ ਦੇ ਵਿਆਹ ਦੇ ਰਾਹੀਂ ਉਹ 'ਚ ਸਰਗਰਮ ਨਜ਼ਰ ਆਏ, ਕੀ ਉਹ suniljakhar ਨੂੰ ਮਨਾਉਣ 'ਚ ਕਾਮਯਾਬ ਹੋ ਗਏ ਨੇ? ਕਿ suniljakhar ਮੁੜ ਕੇ ਪੰਜਾਬ 'ਚ bjp ਦੀ ਅਗਵਾਈ ਕਰਦੇ ਨਜ਼ਰ ਆਉਣਗੇ, ਜਾਂ ਉਹਨਾਂ ਨੇ ਆਪਣਾ ਉਸ ਫੈਸਲਾ ਅਟਲ ਹੈ ਕਿ ਵੀ ਮੈਂ ਹੁਣ ਕੰਮ ਨਹੀਂ ਕਰਨਾ, ਰਾਜਨੀਤਿਕ ਤੌਰ ਤੇ ਪਿਛਾਂਹ ਹਟ ਗਿਆ, ਮੈਂ ਅਸਤੀਫਾ ਦੇ ਦਿੱਤਾ? ਪਤਾ ਲੱਗ ਰਿਹਾ ਕਿ ਪੰਜਾਬ 'ਚ bjp ਨੇ ਆਪਣੇ ਪੈਰ ਪਸਾਰਨ ਦੇ ਲਈ ਜ਼ਿਲ੍ਹਾ ਪ੍ਰਧਾਨ, ਬਲਾਕ ਸੰਮਤੀ, ਇਹ ਸਾਰਾ ਕੁਝ ਪੂਰਾ ਵਿੱਢ ਦਿੱਤਾ। ਦੂਏ ਪਾਸੇ ਛੋਟੇ ਮੋਟੇ ਦਲ, ਕੋਈ ਚਾਹੇ akalidal ਚੋਂ ਨਿਕਲਿਆ, ਚਾਹੇ ਕੋਈ ਹੋਰ ਪਾਸੇ ਨੂੰ ਬਣ ਰਿਹਾ, ਕੋਈ ਵੱਖਰਾ ਬਣ ਰਿਹਾ, ਉਧਰ ਵੀ ਕਹਿੰਦੇ ਕਈ ਥਾਂ ਚੋਗਾ ਖਿਲਾਰਿਆ ਹੋਇਆ। ਤੇ ਇੱਧਰ ਦਿੱਲੀ ਜਿੱਤ ਤੋਂ ਬਾਅਦ ਜਿਸ ਤਰ੍ਹਾਂ ਬਿਹਾਰ ਦੇ ਉੱਤੇ ਨਜ਼ਰ ਹੈ bjp ਦੀ, ਜਿਵੇਂ ਬਿਹਾਰ ਦੇ ਵਿੱਚ ਬਕਾਇਦਾ ਤੌਰ ਤੇ ਬਜਟ 'ਚ ਵੀ ਉਹ ਝਲਕਾਰਾ ਮਿਲਿਆ, ਉੱਥੇ ਕੰਮਕਾਰ ਦੇ ਹਵਾਲੇ ਨਾਲ ਵੀ, ਸਰਗਰਮੀਆਂ ਦੇ ਹਵਾਲੇ ਨਾਲ ਵੀ, ਇੱਥੋਂ ਤੱਕ ਕਿ ਪਤਾ ਲੱਗ ਰਿਹਾ ਕਿ ਲਾਲੂ ਵਾਲੇ ਵੀ ਤੇ congress ਵਾਲੇ ਵੀ ਕੁਝ bjp ਦੇ ਸੰਪਰਕ 'ਚ ਨੇ ਲੀਡਰ। ਉਸੇ ਤਰ੍ਹਾਂ ਪੰਜਾਬ 'ਚ ਕੀ ਹੋਰ ਲੀਡਰ bjp ਦੇ ਸੰਪਰਕ 'ਚ ਨੇ? ਕੀ bjp ਆਪਣੇ ਦਮ ਤੇ? ਉਹ ਜੇ ਬਿੱਟੂ ਦੀ ਸੁਣੋਗੇ ਤਾਂ ਕਹਿੰਦਾ ਅਸੀਂ ਆਪਣੇ ਦਮ ਤੇ ਲੜਨੀ ਹੈ। ਇਹ ਕੋਸ਼ਿਸ਼ ਜਾਖੜ ਦੀ ਅਗਵਾਈ 'ਚ ਲੋਕ ਸਭਾ ਚੋਣਾਂ 'ਚ ਵੀ ਹੋ ਸਕੀ ਆ, ਵੋਟ ਪਰਸੈਂਟ ਵਧਿਆ ਵੀ, ਪਰ ਸੀਟ ਕੋਈ ਨਹੀਂ। ਸੋ ਕੀ ਮੁੜ ਕੇ akalidal ਸਾਰੇ ਇਕੱਠੇ ਹੋ ਜਾਣਗੇ bjp ਦੇ ਕਹੇ ਤੇ, ਤੇ ਫਿਰ ਉਹਨਾਂ ਨਾਲ bjp ਦਾ ਗੱਠਜੋੜ ਹੋਊਗਾ? ਕਿ ਇਹਨਾਂ ਚੋਂ ਕਿਸੇ ਇੱਕ ਦਲ ਨਾਲ bjp ਜਾਊਗੀ, ਜਾਂ bjp ਇੰਨੇ ਦਲ ਖੜੇ ਕਰ ਦੂਗੀ ਕਿ ਉਹਦੇ ਵਿੱਚੋਂ ਉਹ ਸ਼ਹਿਰੀ ਵੋਟਰ, ਵਪਾਰੀ ਵੋਟਰ, ਹਿੰਦੂ ਵੋਟਰ, ਇੱਥੋਂ ਤੱਕ ਕਿ ਜਿਹੜੀ ਬਾਹਰਲੇ ਸੂਬਿਆਂ ਦੀ ਵੋਟਰ ਹੈ ਉਸ ਨੂੰ ਆਪਣੇ ਨਾਲ ਲਿਆਊਗੀ? ਜਿੰਨੀ ਲੀਡਰਸ਼ਿਪ ਹੋਰਨਾਂ ਦਲਾਂ ਚੋਂ ਲਿਆਂਦੀ ਹੈ, ਹੈਨਾ, ਉਹਨਾਂ ਦੇ ਹਵਾਲੇ ਨਾਲ ਪਿੰਡਾਂ, ਸ਼ਹਿਰਾਂ, ਕਸਬਿਆਂ ਚੋਂ ਵੀ ਕੁਝ ਵੋਟਾਂ ਪਾਉਣ ਦੀ ਕਵਾਇਦ ਕਰੂਗੀ। ਸੋ ਰਾਜਨੀਤੀ ਹੈ, ਰਾਜਨੀਤੀ 'ਚ ਅਗਲੇ ਦਾਅ ਖੇਡਣਗੇ। ਬਿਲਕੁਲ ਇਹ ਸਪਸ਼ਟ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਅਗਲਾ ਨਿਸ਼ਾਨਾ ਪੰਜਾਬ ਹੈ। ਤੇ ਅਗਲੇ ਕਹਿੰਦੇ ਕਿ ਬਿਹਾਰ ਤੋਂ ਬਾਅਦ ਪੰਜਾਬ। 2 ਸਾਲ ਨੇ ਉਹਨਾਂ ਕੋਲ, 2 ਸਾਲਾਂ 'ਚ ਉਹ ਪੰਜਾਬ ਲਈ ਕੀ ਕਰਦੇ ਨੇ? ਪੰਜਾਬ ਦੀ ਕਿਸਾਨੀ ਜਿਵੇਂ ਬਾਰਡਰਾਂ ਤੇ ਰੁਲ ਰਹੀ ਆ, ਜਿਹੋ ਜਿਹਾ ਵਿਵਹਾਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਕੈਨੇਡਾ, ਅਮਰੀਕਾ 'ਚ ਨਜ਼ਰ ਆ ਰਿਹਾ, ਜਿਸ ਤਰ੍ਹਾਂ ਦਾ ਰਸੂਖ ਸਾਡੇ GST ਨੂੰ ਲੈ ਕੇ, ਸਾਡੇ ਪੇਂਡੂ ਵਿਕਾਸ ਫੰਡ ਨੂੰ ਲੈ ਕੇ, ਸਾਡੀਆਂ ਸਿੱਖਿਆ ਤੋਂ ਲੈ ਕੇ ਸਿਹਤ ਵਾਲੇ ਮਾਮਲਿਆਂ ਦੇ ਫੰਡਾਂ ਨੂੰ ਲੈ ਕੇ ਕੇਂਦਰ ਸਰਕਾਰ ਦਾ ਰਵੱਈਆ ਹੈ, ਉਸ ਰਵੱਈਏ ਦੇ ਬਾਵਜੂਦ ਕਿ ਉਸ 'ਚ ਸਾਰੇ 'ਚ ਬਦਲਾਅ ਆ ਜਾਏਗਾ ਅਚਾਨਕ, ਉਹ 'ਚ ਸਾਰੇ 'ਚ ਤਬਦੀਲੀ ਆ ਜਾਏਗੀ ਅਚਾਨਕ, ਉਹ 'ਚ ਸਾਰੇ 'ਚ ਸੁਧਾਰ ਆ ਜਾਏਗਾ ਕੀ ਅਚਾਨਕ? ਜਾਂ ਉਹ ਸਾਰਾ ਕੁਝ ਹੁੰਦਿਆਂ ਵੀ bjp ਇਹ ਉਮੀਦ ਕਰੂਗੀ ਕਿ ਅਸੀਂ ਤਾਂ ਵੀ ਜਿੱਤ ਜਾਵਾਂਗੇ? ਕੀ ਪੰਜਾਬ 'ਚ ਕੋਈ ਖਾਸ ਵਰਗ ਵੰਡ ਹੋਊਗੀ? ਧਰਮ ਦੀ ਰਾਜਨੀਤੀ ਕਰਨ ਵਾਲੀਆਂ ਧਿਰਾਂ ਹੁਣ ਜਾਤ ਦੀ ਰਾਜਨੀਤੀ ਕਰਦੀਆਂ ਨਜ਼ਰ ਆਉਣਗੀਆਂ ਕੀ ਪੰਜਾਬ 'ਚ? ਕੀ ਪੰਜਾਬ 'ਚ ਜੱਟ ਬਨਾਮ ਦਲਿਤ, ਸਿੱਖ ਬਨਾਮ ਹਿੰਦੂ, ਇਸ ਤਰ੍ਹਾਂ ਦੀ ਰਾਜਨੀਤੀ ਤੇ ਖੇਡ ਖੇਡਿਆ ਜਾਊਗਾ? ਕੀ ਪੰਜਾਬ ਨੂੰ ਅੱਗ ਦੀ ਭੱਠੀ 'ਚ ਵੀ ਝੋਕਿਆ ਜਾ ਸਕਦਾ ਜਿੱਤਣ ਲਈ? ਇਹ ਸਵਾਲ ਬਹੁਤ ਨੇ ਤੇ ਇਹਨਾਂ ਸਵਾਲਾਂ ਦੇ ਜਵਾਬ ਆਉਂਦੇ ਸਮੇਂ ਪਾਣੀ ਦੇ ਵਹਿਣ ਵਾਂਗ ਰਾਜਨੀਤਿਕ ਵਹਿਣ ਚੋਂ ਸਮਝਣ ਦੀ ਕੋਸ਼ਿਸ਼ ਹੋਊਗੀ ਕਿ ਵਹਿਣ ਕਿੱਧਰ ਨੂੰ ਜਾਂਦਾ ਹੈ, ਕਿਵੇਂ ਵਹਿੰਦਾ ਹੈ। ਫਿਲਹਾਲ ਖਬਰ ਇਹੀ ਹੈ ਕਿ ਦਿੱਲੀ ਤੋਂ ਬਾਅਦ ਭਾਜਪਾ ਦਾ ਅਗਲਾ ਨਿਸ਼ਾਨਾ ਪੰਜਾਬ ਹੈ ਜੀ। ਭਾਜਪਾ ਹਾਈ ਕਮਾਂਡ ਨੇ ਅੰਦਰ ਖਾਤੇ ਸੂਬੇ ਦੇ ਅੰਦਰ ਮਜ਼ਬੂਤੀ ਲਈ ਆਪਣੀਆਂ ਤਿਆਰੀਆਂ, ਨੀਤੀਆਂ, ਵਿਉਂਤਬੰਦੀਆਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਭਾਜਪਾ ਇਸ ਸਫ਼ਰ ਤੇ ਨਿਕਲ ਤੁਰੀ ਹੈ ਕਿ ਚਲੋ ਪਹਿਲਾਂ ਬਿਹਾਰ ਨੂੰ, ਫਿਰ ਪੰਜਾਬ ਨੂੰ। ਔਰ ਸਪਸ਼ਟ ਹੈ ਕਿ bjp ਦਾ ਨਿਸ਼ਾਨਾ ਪੰਜਾਬ ਦੇ ਵਿੱਚ 13 ਐਮਪੀ ਜਿਤਾਉਣਾ ਹੀ ਨਹੀਂ ਆਪਣੇ, ਕਿ 13 ਐਮਪੀ ਸਾਡੇ ਆ ਜਾਣ ਤਾਂ ਸਾਨੂੰ ਦਿੱਲੀ 'ਚ ਤਾਕਤ ਮਿਲ ਜੂਗੀ।
ਪੰਜਾਬ 'ਚ ਸਰਕਾਰ ਬਣਾਉਣਾ ਵੀ ਉਹਨਾਂ ਦਾ ਨਿਸ਼ਾਨਾ ਤੇ ਪੰਜਾਬ ਦੀ ਆਕੜ ਭੰਨਣਾ ਵੀ ਉਹਨਾਂ ਦਾ ਨਿਸ਼ਾਨਾ। ਤੇ ਰਾਜਨੀਤਿਕ ਮਾਹਰ ਇਹ ਗੱਲ ਮੰਨਦੇ ਨੇ ਕਿ ਪੰਜਾਬ 'ਚ ਸਰਕਾਰ ਬਣਾ ਕੇ ਵੀ ਪੰਜਾਬ ਦੇ ਹਿਸਾਬ ਨਾਲ bjp ਨੇ ਨਹੀਂ ਚੱਲਣਾ, ਪਰ ਜਿਹੜੀਆਂ ਧਿਰਾਂ ਨਾਲ ਜਾਣ ਨੂੰ ਫਿਰਦੀਆਂ ਨੇ, ਉਹ ਕੀ ਸੋਚ ਕੇ ਜਾਣਾ ਚਾਹੁੰਦੀਆਂ ਨੇ ਤੇ ਪੰਜਾਬ ਕੋਲ ਕੀ ਖੇਤਰੀ ਪਾਰਟੀ ਮੁੜ ਕੇ ਮਜ਼ਬੂਤ ਹੋਊਗੀ? ਕੀ ਇਸ ਲੜਾਈ 'ਚ congress ਦੁਬਾਰਾ ਦਾਅ ਮਾਰਨ ਨੂੰ ਫਿਰਦੀ ਹੈ? ਕੀ ਆਮ ਆਦਮੀ ਪਾਰਟੀ ਜੇਕਰ ਦਿੱਲੀ ਤੋਂ ਟੁੱਟ ਕੇ, kejriwal ਤੋਂ ਟੁੱਟ ਕੇ, bhagwantmann ਜਾਂ ਉਹਨਾਂ ਦੀ ਟੀਮ ਜਾਂ ਹੋਰ ਕੋਈ ਲੀਡਰ ਪੰਜਾਬ ਦੇ ਮੁੱਦਿਆਂ ਤੇ ਬਾਹਰ ਆਉਂਦਾ, ਕੀ ਉਹ ਪ੍ਰਵਾਨ ਚੜੂ ਜਾਂ ਪੰਜਾਬ 'ਚ ਕੋਈ ਨਵੀਂ ਖੇਤਰੀ ਪਾਰਟੀ ਜਨਮ ਲੈਣ ਜਾਊਗੀ? ਇਹਦੇ ਉੱਤੇ ਵੀ ਚਰਚਾਵਾਂ ਖੂਬ ਨੇ। ਚਲੋ, ਇਹਨਾਂ ਸਾਰੀਆਂ ਚਰਚਾਵਾਂ ਦੇ ਦਰਮਿਆਨ ਭਾਰਤੀ ਜਨਤਾ ਪਾਰਟੀ ਦੀ ਆਉਂਦੇ 2-4 ਦਿਨਾਂ 'ਚ ਸਰਕਾਰ ਦਿੱਲੀ 'ਚ ਬਣ ਜਾਣੀ ਹੈ। ਆਤਿਸ਼ੀ ਦਾ ਅਸਤੀਫਾ ਪ੍ਰਵਾਨ ਹੋ ਗਿਆ ਤੇ ਦਿੱਲੀ ਦੇ ਵਿੱਚ bjp ਦੀ ਸਰਕਾਰ ਬਣਨਾ ਤੈਅ ਹੈ। ਅਜੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਕਹਿੰਦੇ ਬਹੁਤ ਮਸਲਾ। ਨਰਿੰਦਰ modi ਜੀ ਅਮਰੀਕਾ ਦੌਰੇ ਤੇ ਜਾ ਰਹੇ ਨੇ 2 ਦਿਨਾਂ ਨੂੰ, ਤੇ ਉਹ ਦੌਰਾ ਵੀ ਕਿੰਨਾ ਕੁ ਸੁੱਕਾ ਰਹੂਗਾ, ਕਿੰਨਾ ਕੁ ਗਿੱਲਾ ਹੋਊਗਾ, ਕਿੰਨੇ ਕੁ ਸਵਾਲ ਉੱਠਣਗੇ। ਜਿਹੜੇ ਗੁਜਰਾਤੀ ਪਿਛਲੀ ਵਾਰ ਢੋਲ ਵਜਾ ਕੇ ਸਵਾਗਤ ਕਰ ਰਹੇ ਸੀ, ਉਹ ਇਸ ਵਾਰ ਵੀ ਢੋਲ ਵਜਾਉਣਗੇ? ਕਿ ਉਹ ਖੁਸ਼ ਹੋਣਗੇ ਜਿਹੋ ਜਿਹਾ ਵਿਵਹਾਰ ਗੁਜਰਾਤੀਆਂ ਤੋਂ ਲੈ ਕੇ ਹਰਿਆਣਵੀਆਂ ਤੋਂ ਹੁੰਦਿਆਂ ਹੋਇਆਂ ਪੰਜਾਬੀਆਂ ਨਾਲ ਵੀ ਹੋਇਆ, ਉਹ ਫੌਜੀ ਜਹਾਜ਼ ਰਾਹੀਂ, ਉਹ ਹੱਥਕੜੀਆਂ, ਉਹ ਬੇੜੀਆਂ ਰਾਹੀਂ, ਉਸ ਮੁੱਦੇ ਤੇ ਟਰੰਪ ਨਾਲ ਕਿਹੋ ਜਿਹੀ ਗੱਲਬਾਤ ਕਰ ਪਾਉਣਗੇ ਪ੍ਰਧਾਨ ਮੰਤਰੀ ਨਰਿੰਦਰ modi? ਅਗਲੇ ਜਹਾਜ਼ ਜਿਹੜੇ ਆਉਣ ਦੀਆਂ ਚਰਚਾਵਾਂ ਨੇ, ਕਿ ਉਹਨਾਂ ਦਾ ਆਊਗਾ ਕਿ ਸਾਡਾ ਲੈ ਕੇ ਆਊਗਾ? ਇਹ ਸਾਰੇ ਸਵਾਲਾਂ ਦੇ ਜਵਾਬ ਵੀ ਜਿੱਥੇ ਦੇਖੇ ਜਾਣੇ ਆ, ਉੱਥੇ ਦਿੱਲੀ ਨੂੰ ਵੀ ਇੰਤਜ਼ਾਰ ਰਹਿਣਾ ਕਿ ਨਰਿੰਦਰ modi ਅਮਰੀਕਾ ਤੋਂ ਪਰਤ ਆਉਣ ਤੇ ਫਿਰ ਸਾਨੂੰ ਆਪਣਾ ਮੁੱਖ ਮੰਤਰੀ ਮਿਲ ਜਾਵੇ। ਚਲੋ, ਸਰਕਾਰ ਬਣ ਗਈ, ਬਹੁਮਤ ਹੈ। ਹੋ ਸਕਦਾ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਆਮ ਆਦਮੀ ਪਾਰਟੀ ਦੇ ਕੁਝ ਐਮਐਲਏ ਵੀ ਇੱਧਰ ਨਜ਼ਰ ਆ ਜਾਣ, ਕਿਉਂਕਿ ਹੁਣ ਤਾਂ 2/3 ਤੋੜ ਕੇ ਫਾਇਦਾ, ਫਿਰ ਜੇ ਐਂ ਤੋੜ ਕੇ ਚੋਣਾਂ ਕਰਾਈਆਂ। ਚਲੋ, ਪਰ ਰਾਜਨੀਤੀ ਕੁਝ ਵੀ ਸੰਭਵ ਹੈ, ਕੋਈ ਅਸਤੀਫਾ ਦੇ ਕੇ ਵੀ ਆ ਜਾਊਗਾ ਤਾਂ ਵੀ ਦੁਬਾਰਾ ਵੀ ਚੋਣ ਹੋ ਜਾਊਗੀ। ਹਾਂ, ਇੱਥੇ ਪੰਜਾਬ 'ਚ ਪਾਲਾ ਬਦਲੀ ਬੈਠਿਆ, ਨਾ ਅਸਤੀਫਾ ਪ੍ਰਵਾਨ ਤੇ ਨਾ ਉਹ ਬਦਲੀ, ਐਂ ਚੱਲੀ ਜਾਂਦਾ। ਡਾਕਟਰ ਸੁੱਖੀ ਵਾਲਾ ਉਦਾਹਰਨ ਬਹੁਤ ਵੱਡਾ। ਸੋ akalidal ਛੱਡ ਕੇ ਉਹ ਆਮ ਆਦਮੀ ਪਾਰਟੀ ਜੁਆਇਨ ਕਰਕੇ, ਪਰ ਨਾ ਅਸਤੀਫਾ ਹੋਇਆ ਤੇ ਨਾ ਉਹੀ ਚੱਲੀ ਗਿਆ ਕੰਮ। ਉਸੇ ਤਰ੍ਹਾਂ ਉੱਥੇ ਵੀ ਚੱਲ ਸਕਦਾ ਫਿਰ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਭਾਜਪਾ ਕਿਸ ਚਿਹਰੇ ਦੇ ਨਾਂ ਦੇ ਉੱਤੇ ਹੁਣ ਮੁੱਖ ਮੰਤਰੀ ਦਾ ਤਾਜ ਰੱਖਦੀ ਹੈ? ਕਿ ਬਿਨਾਂ ਜਿੱਤੇ ਵਾਲੇ ਚੋਂ ਵੀ ਕਿਸੇ ਨੂੰ ਬਣਾ ਲੂਗੀ? ਇਹ ਵੀ ਚਰਚਾ ਹੈਗੀ ਹੈ। ਦੂਸਰੇ ਪਾਸੇ ਜਿਹੜਾ ਵੀ ਮੁੱਖ ਮੰਤਰੀ ਬਣੂਗਾ, ਉਹਦੇ ਮੂਹਰੇ ਦਿੱਲੀ ਦੀਆਂ 5 ਚੁਣੌਤੀਆਂ ਸਿਰ ਅੱਡ ਕੇ ਖੜੀਆਂ ਨੇ। ਮੁੱਖ ਵੱਡੇ 5 ਕੰਮ ਅਹਿਮ ਤੌਰ ਤੇ, ਜਿਹਦਾ ਰੋਸਾ congress ਪ੍ਰਤੀ ਵੀ ਲੋਕਾਂ 'ਚ ਪਨਪਿਆ ਹੈ। ਬੇਸ਼ੱਕ ਕਿਹਾ ਜਾਂਦਾ congress ਵੱਲੋਂ ਕਿ ਸ਼ੀਲਾ ਦੀਕਸ਼ਿਤ ਦੀ ਅਗਵਾਈ 'ਚ ਜਿੰਨਾ ਕੰਮ ਹੋਇਆ ਓਨਾ ਕੰਮ ਨਹੀਂ ਹੋਇਆ ਸੀ, ਪਰ ਉਹਦੇ ਬਾਵਜੂਦ ਲੋਕਾਂ ਨੇ kejriwal ਨੂੰ ਚੁਣਿਆ। ਔਰ kejriwal ਜਿਵੇਂ ਜਿਹੜੇ ਵਾਅਦਿਆਂ ਦਾਅਵਿਆਂ ਦੇ ਹਵਾਲੇ ਨਾਲ ਗੱਲ ਕਰਦਾ ਸੀ ਕਿ ਮੈਂ ਬੱਸਾਂ ਦਾ ਸਫ਼ਰ, ਮੈਂ ਪਾਣੀ, ਮੈਂ ਬਿਜਲੀ, ਮੈਂ ਮੁਹੱਲਾ ਕਲੀਨਿਕ, ਮੈਂ ਸਕੂਲ, ਉਹਦੇ ਬਾਵਜੂਦ ਵੀ ਲੋਕਾਂ ਨੇ ਧੋਤਾ। ਸੋ ਕਿਹੜੇ ਲੋਕ ਮਸਲੇ ਨੇ ਜਿਨ੍ਹਾਂ ਮਸਲਿਆਂ ਦੇ ਉੱਤੇ kejriwal ਖਰਾ ਨਹੀਂ ਉਤਰਿਆ ਤੇ ਹੁਣ ਉਹਦੇ ਉੱਤੇ ਖਰਾ ਉਤਰਨਾ ਚੁਣੌਤੀ ਹੋਏਗੀ ਨਵੀਂ ਭਾਜਪਾ ਸਰਕਾਰ ਦੀ? ਸਭ ਤੋਂ ਮੁੱਖ ਤੌਰ ਤੇ ਪਾਣੀ ਦਾ ਮਸਲਾ, ਪਾਣੀ ਦੀ ਕਮੀ ਤੇ ਪੀਣ ਯੋਗ ਸ਼ੁੱਧ ਪਾਣੀ, ਇਹ ਦੋ ਅਹਿਮ ਮਸਲੇ ਵੱਡੇ ਬਣੇ ਹੋਏ ਨੇ ਨਵੀਂ ਸਰਕਾਰ ਲਈ। ਇਸੇ ਤਰ੍ਹਾਂ ਸੈਂਕੜੇ ਸਾਲ ਪੁਰਾਣਾ ਸੀਵਰੇਜ, ਉਹਦੀਆਂ ਲਾਈਨਾਂ ਦੀ ਸਫਾਈ, ਉਹਨਾਂ ਨੂੰ ਦਰੁਸਤੀ, ਪਬਲਿਕ ਟਰਾਂਸਪੋਰਟ, ਜਨਤਕ ਟਰਾਂਸਪੋਰਟ ਵੱਡੀ ਸਮੱਸਿਆ ਦਿੱਲੀ ਦੇ ਵਿੱਚ, ਉਹਦਾ ਹੱਲ, ਫਿਰ ਜਮਨਾ ਦੀ ਸਫਾਈ ਹੈ, ਫਿਰ ਪ੍ਰਦੂਸ਼ਣ ਦਾ ਪੱਧਰ ਉਹਦੇ ਸੁਧਾਰਨ ਦੀ ਸਿਆਸਤ, ਇਹ ਸਾਰੇ ਪਹਿਲੂ ਅਹਿਮ ਨੇ ਜਨਾਬ। ਦੇਖਦੇ ਹਾਂ ਸਰਕਾਰ ਤਾਂ ਬਣ ਗਈ, ਕੰਮ ਕਿਵੇਂ ਹੁੰਦਾ। ਚਲੋ ਜੀ, ਨਜ਼ਰ ਆਪਾਂ ਕਹਿ ਰਹੇ ਸੀਗੇ ਕਿ ਪ੍ਰਧਾਨ ਮੰਤਰੀ ਜੀ ਦੀ ਫੇਰੀ ਤੇ ਵੀ ਰਹਿਣੀ ਹੈ ਅਮਰੀਕਾ ਵਾਲੀ, ਉਸੇ ਫੇਰੀ ਦੇ ਹਵਾਲੇ ਨਾਲ ਡੋਂਕੀ ਰੂਟ ਅਜੇ ਵੀ ਚਰਚਾ 'ਚ ਹੈ ਤੇ ਡੋਂਕੀ ਰੂਟ ਦੇ ਨਾਲ ਨਾਲ ਟਰੈਵਲ ਏਜੰਟ ਖੂਬ ਚਰਚਾ 'ਚ ਨੇ। ਤੇ ਪੰਜਾਬ ਸਰਕਾਰ ਨੇ ਵੀ ਦਮ ਭਰਿਆ, ਉਹਨਾਂ ਦੀ ਪੁਲਿਸ ਅਧਿਕਾਰੀਆਂ ਨੇ, ਡੀਜੀਪੀ ਸਾਹਿਬ ਨੇ ਵੀ ਦਮ ਭਰਿਆ ਕਿ ਅਸੀਂ ਟਰੈਵਲ ਏਜੰਟਾਂ ਨੂੰ ਨੱਥ ਪਾਵਾਂਗੇ। ਹਰਿਆਣਾ 'ਚ ਵੀ ਕਾਰਵਾਈ ਵਿੱਢੀ ਗਈ, ਸ਼ਿਕਾਇਤਾਂ ਦੇ ਆਧਾਰ ਤੇ ਹੀ ਸੀ, ਚਾਹੇ 3-4 ਟਰੈਵਲ ਏਜੰਟਾਂ ਤੇ ਪਰਚਾ ਹੋਇਆ। ਪੰਜਾਬ 'ਚ ਵੀ ਅੰਮ੍ਰਿਤਸਰ ਰਾਜਧਾਨੀ ਥਾਣੇ 'ਚ ਇੱਕ ਏਜੰਟ ਤੇ ਪਰਚਾ ਹੋ ਗਿਆ। ਕੇਂਦਰ ਨੇ ਵੀ ਕਹਿੰਦੇ ਜੀ, ਈਡੀ ਨੇ ਵੀ ਤਿਆਰੀ ਕਰ ਲਈ, ਦਸਤਾਵੇਜ਼ ਤਿਆਰ ਕਰ ਰਹੇ ਨੇ, ਕਾਗਜ਼ ਪੱਤਰ ਤਿਆਰ ਕਰ ਰਹੇ ਨੇ। ਉਧਰ ਕੁਝ ਰਿਪੋਰਟਾਂ ਕੇਂਦਰ ਦੇ ਹਵਾਲੇ ਨਾਲ ਇਹ ਸਾਹਮਣੇ ਆਉਣ ਲੱਗੀਆਂ ਨੇ ਕਿ ਪੰਜਾਬ ਦੇ ਵਿੱਚ 212 ਹੀ ਟਰੈਵਲ ਏਜੰਟ ਨੇ ਜਿਹੜੇ ਰਜਿਸਟਰਡ ਨੇ, ਤੇ ਉਹਨਾਂ 212 ਦੇ ਵਿੱਚੋਂ ਵੀ 64 ਦੇ ਵੀ ਮਤਲਬ ਜਿਹੜੀ ਰਜਿਸਟ੍ਰੇਸ਼ਨ ਹੈ ਟਰੈਵਲ ਏਜੰਟਾਂ ਦੀ, ਉਹ ਜਾਂ ਤਾਂ ਰੱਦ ਹੋਈ ਹੋਈ ਹੈ, ਜਾਂ ਲਾਇਸੈਂਸ ਐਕਸਪਾਇਰ ਹੋਇਆ ਹੋਇਆ, ਜਾਂ ਉਹ ਖਾਰਜ ਕਰ ਦਿੱਤੇ ਗਏ ਨੇ। ਇਹਨਾਂ ਚੋਂ ਵੀ 64 ਅਜਿਹੇ ਨੇ 212 ਚੋਂ। ਸੋ ਇਸ ਲਈ ਇਸ ਪਹਿਲੂ ਦੇ ਉੱਤੇ ਕਿ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਜਦੋਂ 3000 ਦੇ ਗੇੜ 'ਚ ਟਰੈਵਲ ਏਜੰਟ ਕੰਮ ਕਰ ਰਹੇ ਹੋਣ, ਜਿਹੜੇ ਦਫ਼ਤਰ ਬਣਾ ਕੇ ਮੇਜ਼ ਕੁਰਸੀ ਲਾ ਕੇ ਕਿਤੇ ਬੈਠਦੇ ਨੇ, ਜਿਹੜੇ ਐਂ ਤੁਰਦੇ ਫਿਰਦੇ ਫੋਨ ਤੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਪਿੰਡਾਂ ਸ਼ਹਿਰਾਂ ਕਸਬਿਆਂ 'ਚ, ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ। ਜਿਹੜੇ ਪੂਰੇ ਬੈਨਰ ਪੋਸਟਰ ਲਾ ਕੇ ਟੈਲੀਵਿਜ਼ਨਾਂ ਤੇ ਅਖਬਾਰਾਂ ਤੇ ਇਸ਼ਤਿਹਾਰ ਦਿੰਦੇ ਨੇ, ਉਹ ਕਾਗਜ਼ ਪੱਤਰ ਪੋਸਟਰ ਪਾਉਂਦੇ ਨੇ, ਕੰਧਾਂ ਤੇ ਲਾਉਂਦੇ ਨੇ, ਸਕੂਲਾਂ ਕਾਲਜਾਂ ਤੱਕ ਮਾਪਿਆਂ ਤੱਕ SMS ਭੇਜਦੇ ਨੇ, ਜਿਹੜੇ ਬਕਾਇਦਾ ਦਫ਼ਤਰੀ ਤੌਰ ਤੇ ਕੰਮ ਚਲਾ ਰਹੇ ਨੇ, ਉਹਨਾਂ ਦੀ ਗਿਣਤੀ 3000 ਦੇ ਗੇੜ 'ਚ 2730 ਟਰੈਵਲ ਏਜੰਟ ਪੰਜਾਬ 'ਚ ਸਿੱਧਾ ਸਰਗਰਮ ਹੈ। ਤੇ ਉਸ 2730 ਟਰੈਵਲ ਏਜੰਟ ਦੇ ਵਿੱਚੋਂ ਰਜਿਸਟਰਡ ਖਾਤਿਆਂ 'ਚ ਸਿਰਫ 212 ਚੜਿਆ ਹੋਇਆ, ਉਹਦੇ ਵਿੱਚੋਂ ਵੀ 64 ਬਾਹਰ ਹੋ ਗਏ। ਇਹ ਸਥਿਤੀ ਹੈ। ਤੇ ਹੁਣ ਕਹਿੰਦੇ ਜੀ ਇਹਦਾ ਮਤਲਬ ਜੇ ਤੁਸੀਂ 212 ਦੇ ਹਿਸਾਬ ਨਾਲ ਕੱਢੋ, 2730 ਦੇ ਹਵਾਲੇ ਨਾਲ ਚੋਂ 64 ਕੱਢ ਕੇ, ਤਾਂ 90 ਤੋਂ 92% ਗੈਰ ਕਾਨੂੰਨੀ ਕੰਮ ਕਰਦੇ ਨੇ ਟਰੈਵਲ ਏਜੰਟੀ ਦਾ। ਪਰ ਸਾਡੇ ਨਾ ਅਸੀਂ ਰਜਿਸਟ੍ਰੇਸ਼ਨ ਦਾ ਪਤਾ ਕਰਦੇ ਹਾਂ, ਨਾ ਅਸੀਂ ਉਹਦਾ ਪੁਰਾਣਾ ਰਿਕਾਰਡ ਪਤਾ ਕਰਦੇ ਹਾਂ। ਬਸ ਰਿਸ਼ਤੇਦਾਰ ਨੇ ਕਿੱਥੇ ਫਾਈਲ ਲਾਈ ਸੀ, ਪਿੰਡ ਵਾਲੇ ਨੇ ਕਿੱਥੇ ਲਾਈ ਸੀ, ਕਿੰਨੇ ਪੈਸੇ ਲੱਗੇ ਸੀ, ਚਲੋ ਆਪਾਂ ਵੀ ਫਸਾ ਲਈਏ ਪੈਸੇ, ਫਲਾਣੇ ਦਾ ਮੁੰਡਾ ਟਪਾਤਾ ਉਹਨਾਂ ਨੇ, ਆਪਣਾ ਵੀ ਟਪਾ ਦੂਗਾ। ਸੋ ਇਹ ਜਿਹੜਾ ਅੱਗੇ ਤੋਂ ਅੱਗੇ ਮਾਰਕੀਟਿੰਗ ਹੈ, ਉਹਦਾ ਨਤੀਜਾ ਹੈ ਕਿ 92% ਤੱਕ ਟਰੈਵਲ ਏਜੰਟ ਸਾਡੇ ਗੈਰ ਕਾਨੂੰਨੀ ਤੌਰ ਤੇ ਇੱਥੇ ਕੰਮ ਕਰ ਰਹੇ ਨੇ, ਬਿਨਾਂ ਰਜਿਸਟ੍ਰੇਸ਼ਨ ਤੋਂ ਕੰਮ ਕਰ ਰਹੇ ਨੇ। ਵਿਦੇਸ਼ ਮੰਤਰਾਲੇ ਦੀ ਰਿਪੋਰਟ ਰਾਹੀਂ ਇਹ ਜਾਣਕਾਰੀ ਜਨਤਕ ਹੋਈ ਹੈ। ਔਰ ਜੇਕਰ ਮੈਂ ਰਜਿਸਟਰਡ ਟਰੈਵਲ ਏਜੰਟਾਂ ਦੇ ਹਵਾਲੇ ਨਾਲ 212 ਚੋਂ ਜੇਕਰ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਧ ਟਰੈਵਲ ਏਜੰਟ ਜੇ ਕਿਤੇ ਰਜਿਸਟਰਡ ਹੋਏ ਤਾਂ ਜਲੰਧਰ ਹੋਏ। ਆਪਾਂ ਪਹਿਲਾਂ ਵੀ ਗੱਲ ਕੀਤਾ ਸੀ ਕਿ ਡੋਂਕੀ ਰੂਟ ਜਲੰਧਰ ਤੋਂ ਦੁਬਈ, ਕੈਨੇਡਾ ਤੱਕ ਵੀ ਜਾ ਚੁੱਕਿਆ। ਸੋ ਜਲੰਧਰ ਦੇ ਵਿੱਚ 86 ਟਰੈਵਲ ਏਜੰਟ ਰਜਿਸਟਰਡ ਨੇ, ਜਿਨ੍ਹਾਂ ਚੋਂ 16 ਦੇ ਲਾਇਸੈਂਸ ਹੁਣ ਰੱਦ ਹੋ ਚੁੱਕੇ ਨੇ।
ਮਤਲਬ 4 ਦੇ ਰੱਦ ਨੇ ਤੇ 16 ਦੇ ਐਕਸਪਾਇਰ ਹੋਏ ਹੋਏ ਨੇ, ਡੇਟ ਐਕਸਪਾਇਰ ਹੋ ਗਈ ਹੈ, ਉਹਨਾਂ ਨੇ ਰਿਨਿਊ ਨਹੀਂ, ਦੁਬਾਰਾ ਨਵਿਆਏ ਨਹੀਂ ਗਏ ਆਪਣੇ। ਸੋ ਸਭ ਤੋਂ ਵੱਧ ਟਰੈਵਲ ਏਜੰਟ ਜਿਹੜੇ ਰਜਿਸਟਰਡ ਟਰੈਵਲ ਏਜੰਟ ਨੇ, ਉਹਨਾਂ ਚੋਂ 86 ਟਰੈਵਲ ਏਜੰਟ ਜਲੰਧਰ 'ਚ ਕੰਮ ਕਰਦੇ ਨੇ। ਦੂਏ ਨੰਬਰ ਤੇ ਮੋਹਾਲੀ ਆਉਂਦਾ, ਜਿੱਥੇ 31 ਟਰੈਵਲ ਏਜੰਟ ਰਜਿਸਟਰਡ ਕੰਮ ਕਰਦੇ ਨੇ। ਉਹ ਤੋਂ ਬਾਅਦ ਫਿਰ ਹੁਸ਼ਿਆਰਪੁਰ ਆਉਂਦਾ, ਜਿੱਥੇ 22 ਦੇ ਕਰੀਬ ਟਰੈਵਲ ਏਜੰਟ ਕੰਮ ਕਰਦੇ ਨੇ। ਤੇ ਇਹ ਨਹੀਂਗਾ, ਕੁਝ ਥਾਂ ਅਜਿਹੇ ਵੀ ਜ਼ਿਲ੍ਹੇ ਹੈਗੇ ਨੇ ਜਿੱਥੇ ਕੋਈ ਨਹੀਂਗਾ ਰਜਿਸਟਰਡ ਟਰੈਵਲ ਏਜੰਟ। ਉਹਨਾਂ ਦੇ ਵਿੱਚ ਮਤਲਬ ਜੇ ਮੈਂ ਗੱਲ ਕਰਾਂ ਤਾਂ ਪਠਾਨਕੋਟ ਹੈ, ਜਿਵੇਂ ਸ਼੍ਰੀ ਮੁਕਤਸਰ ਸਾਹਿਬ ਹੈ, ਇਸੇ ਤਰ੍ਹਾਂ ਤਰਨਤਾਰਨ ਹੈ, ਫਿਰੋਜ਼ਪੁਰ ਹੈ, ਫਰੀਦਕੋਟ ਹੈ, ਫਾਜ਼ਿਲਕਾ, ਮਲੇਰਕੋਟਲਾ, ਮਾਨਸਾ। ਇਹ ਅਜਿਹੇ ਨੇ ਜਿੱਥੇ ਰਜਿਸਟਰਡ ਇੱਕ ਵੀ ਟਰੈਵਲ ਏਜੰਟ ਹੈ ਨਹੀਂਗਾ। ਹਾਂ, ਇਸ ਫਤਿਹਗੜ੍ਹ ਸਾਹਿਬ 'ਚ ਸਿਰਫ ਇੱਕ ਟਰੈਵਲ ਏਜੰਟ ਰਜਿਸਟਰਡ ਹੈ ਤੇ ਉਹਦਾ ਵੀ ਲਾਇਸੈਂਸ ਸਸਪੈਂਡ ਹੋਇਆ ਹੋਇਆ ਹੈ ਨਾ। ਇਸੇ ਤਰ੍ਹਾਂ ਸੰਗਰੂਰ 'ਚ ਦੋ ਰਜਿਸਟਰਡ ਨੇ, ਜਿਨ੍ਹਾਂ 'ਚੋਂ ਇੱਕ ਦਾ ਲਾਇਸੈਂਸ ਸਸਪੈਂਡ ਹੋਇਆ ਹੋਇਆ ਹੈ। ਸ਼ਹੀਦ ਭਗਤ ਸਿੰਘ ਨਗਰ 'ਚ ਤਿੰਨ ਟਰੈਵਲ ਏਜੰਟ ਰਜਿਸਟਰਡ ਨੇ, ਹੈ ਨਾ, ਤੇ ਜਿਨ੍ਹਾਂ 'ਚੋਂ ਇੱਕ ਦਾ ਲਾਇਸੈਂਸ ਐਕਸਪਾਇਰ ਹੋ ਚੁੱਕਿਆ। ਸੋ ਇਹ ਸਾਰੀ ਪ੍ਰਕਿਰਿਆ ਦੱਸਦੀ ਹੈ ਕਿ ਕਿਵੇਂ ਗੈਰ ਕਾਨੂੰਨੀ ਤਰੀਕੇ ਨਾਲ ਇਹ ਧੰਦਾ ਟਰੈਵਲ ਏਜੰਟਾਂ ਦਾ ਪਨਪਿਆ ਤੇ ਇਹ ਧੰਦਾ ਬਿਨਾਂ ਰਾਜਨੀਤਿਕ ਸ਼ਹਿ ਤੋਂ, ਬਿਨਾਂ ਸੱਤਾ ਦੀ ਸ਼ਹਿ ਤੋਂ, ਬਿਨਾਂ ਪ੍ਰਸ਼ਾਸਨਿਕ ਸ਼ਹਿ ਤੋਂ, ਬਿਨਾਂ ਪੁਲਿਸ ਸ਼ਹਿ ਤੋਂ ਨਹੀਂ ਪਨਪ ਸਕਦਾ ਜਨਾਬ। ਇਹ ਸੱਚ ਸਾਹਮਣੇ ਹੈ, ਅੱਖਾਂ ਮੀਚਣੀਆਂ ਮੀਚੀ ਜਾਓ। ਸੋ ਸਭ ਨੂੰ ਪਤਾ ਇਹ, ਪਰ ਸਭ ਤਰ੍ਹਾਂ ਚੁੱਪ ਨੇ। ਇਹਦੇ ਕੀ ਮਾਇਨੇ ਨੇ, ਇਹ ਆਪਣੇ ਆਪ ਸਮਝ ਆਉਂਦਾ। ਇਸ ਲਈ ਇਹ ਪਹਿਲੂ ਵੀ ਤੁਹਾਡੇ ਮੂਹਰੇ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।